ਆਪ੍ਰੇਸ਼ਨ ਸਿੰਦੂਰ ਦੌਰਾਨ ਦੇਸ਼ ਭਰ ਵਿੱਚ ਵੱਖ-ਵੱਖ ਲੋਕਾਂ ਨੇ ਆਪੋ ਆਪਣੇ ਢੰਗ ਨਾਲ ਹਥਿਆਰਬੰਦ ਬਲਾਂ ਦਾ ਸਾਥ ਦਿੱਤਾ। ਅਜਿਹਾ ਹੀ ਇੱਕ 10 ਸਾਲਾਂ ਦਾ ਮੁੰਡਾ ਏ ਸਰਵਣ ਸਿੰਘ, ਜਿਹੜਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਤਰਾਵਾਲੀ ਦਾ ਰਹਿਣ ਵਾਲਾ ਏ। ਉਸ ਨੂੰ 7 ਇਨਫੈਂਟਰੀ ਦੇ ਜੀਓਸੀ ਮੇਜਰ ਜਨਰਲ ਰਣਜੀਤ ਸਿੰਘ ਮਨਰਾਲ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਫੌਜ ਨੇ ਕਈ ਸਰਪੰਚਾਂ, ਪੰਚਾਂ, ਕਿਸਾਨਾਂ, ਹੋਰ ਨਾਗਰਿਕਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਆਪਰੇਸ਼ਨ ਸਿੰਦੂਰ ਦੌਰਾਨ ਜ਼ਰੂਰੀ ਸੇਵਾਵਾਂ ਤੇ ਸੁਰੱਖਿਆ ਸਹਾਇਤਾ ਪ੍ਰਦਾਨ ਕਰਨ ਵਿੱਚ ਉਹਨਾਂ ਦੇ ਮਹੱਤਵਪੂਰਨ ਸਮਰਥਨ ਤੇ ਯੋਗਦਾਨ ਲਈ ਸਨਮਾਨਿਤ ਕੀਤਾ। 10 ਸਾਲਾਂ ਦਾ ਸਰਵਣ ਸਿੰਘ ਸਭ ਤੋਂ ਛੋਟੀ ਉਮਰ ਦਾ ਨਾਗਰਿਕ ਸਹਾਇਕ ਸੀ, ਜਿਹੜਾ ਆਪਰੇਸ਼ਨ ਦੌਰਾਨ ਜਵਾਨਾਂ ਨੂੰ ਘਰੋਂ ਠੰਡਾ ਪਾਣੀ, ਦੁੱਧ, ਚਾਹ, ਲੱਸੀ, ਬਰਫ਼ ਵਰਗੀਆਂ ਚੀਜ਼ਾਂ ਲਿਆ ਕੇ ਉਹਨਾਂ ਦਾ ਖਿਆਲ ਰੱਖਦਾ ਸੀ। ਉਸ ਦੇ ਪਿਤਾ ਸੋਨਾ ਸਿੰਘ ਨੇ ਦੱਸਿਆ ਕਿ ਜਦੋਂ ਜਵਾਨ ਉਹਨਾਂ ਦੇ ਖੇਤਾਂ ਵਿੱਚ ਆਏ ਸਨ ਤਾਂ ਉਹਨਾਂ ਦੇ ਪੁੱਤਰ ਵੱਲੋਂ ਫੌਜ ਤੇ ਦੇਸ਼ ਪ੍ਰਤੀ ਆਪਣੇ ਲਗਾਅ ਦਾ ਪ੍ਰਦਰਸ਼ਨ ਕੀਤਾ ਗਿਆ।
ਸਾਡੇ ਖੇਤਾਂ ਦੇ ਵਿੱਚ ਹੀ ਆਣ ਕੇ ਫੌਜ ਬੈਠੀ ਸੀਗੀ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜੀ, ਵੀ ਜੋ ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਅਸੀਂ ਤੁਹਾਡੇ ਨਾਲ ਖੜਾਂਗੇ। ਬੇਟਾ ਮੇਰਾ ਉਹਨਾਂ ਦੇ ਨਾਲ ਜਾਂਦਾ ਰਿਹਾ ਦਿਨ ਪਰ ਰਾਤ ਹੀ, ਸਵੇਰ ਵੀ, ਦੁਪਹਿਰੇ ਵੀ, ਸਵੇਰ ਵੀ ਚਾਹ ਲੈ ਕੇ ਜਾਂਦਾ ਰਿਹਾ, ਦੁਪਹਿਰੇ ਬਰਫ਼ ਹੈ, ਸ਼ਾਮ ਨੂੰ ਦੁੱਧ ਹੈ ਤੇ ਸ਼ਾਮ ਦੀ ਵੀ ਚਾਹ, ਲੱਸੀ, ਸਭ ਕੁਝ ਲੈ ਕੇ ਉਹਨਾਂ ਦੇ ਲਈ ਜਾਂਦਾ ਰਿਹਾ ਜੀ।
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣ, ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।